ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਇੱਕ ਕਾਲ ਆਉਂਦੀ ਆ, ਜਦੋਂ ਹੀ ਸਵੇਰੇ ਉੱਠਦੇ ਆ ਵੀ ਬਾਈ ਜੀ ਇੱਕ ਬੰਦਾ, ਇੱਕ ਇਨਸਾਨ ਇਦਾਂ ਦੀ ਹਾਲਾਤ ਦੇ ਵਿੱਚ ਪਿਆ ਹੋਇਆ ਵੀ ਮੈਂ ਤੁਹਾਨੂੰ ਵੀਡੀਓ ਬਣਾ ਕੇ ਭੇਜਦਾ, ਤੁਸੀਂ ਦੇਖੋ। ਜਦੋਂ ਵੀਡੀਓ ਬਣਾ ਕੇ ਭੇਜੀ, ਮੈਂ ਨਾਲ ਸ਼ੇਅਰ ਕਰਦਾ, ਦੇਖਿਓ ਇੱਕ ਇਨਸਾਨ ਦੇ ਹਾਲਾਤ। ਕਹਿੰਦੇ ਵੀ ਬਿਲਕੁਲ ਆਕੜ ਗਿਆ ਸੀ, ਅੱਗ ਬਾਲ ਦਿੱਤੀ ਆ। ਜਦੋਂ ਲੋ ਲੱਗੀ ਤੇ ਕਿਤੇ ਰਾਹਗੀਰੀਆਂ ਨੇ ਦੇਖਿਆ ਵੀ ਇੱਕ ਬੰਦਾ ਲਹੂ ਲਹਾਨ ਹੋਇਆ, ਜਿਹਦੇ ਟੱਕ ਲੱਗੇ ਹੋਏ ਆ, ਕਿਸੇ ਨੇ ਵੱਢਿਆ ਹੋਇਆ। ਮੈਂ ਉਹਦੀ ਵੀ ਗੱਲ ਕਰਦਾ ਵੀ ਵੱਢਿਆ ਹੋਇਆ ਉਸ ਇਨਸਾਨ ਨੂੰ, ਜਿਵੇਂ ਐਵੇਂ ਕੋਈ ਜ- ਕੋਈ ਨਿਰਦਈ ਹੋਊਗਾ, ਕੋਈ ਅਸੀਂ ਜੇ ਉਹ ਜਾਨਵਰ ਦੇ ਵੀ ਸੋਟੀ ਮਾਰਨ ਲੱਗੇ ਕੋਈ ਰੂਹ ਕੰਬ ਜਾਂਦੀ ਆ। ਇੱਕ ਇਨਸਾਨ ਨੂੰ ਜਿਹੜਾ ਵਿਚਾਰੇ ਨੂੰ ਸਮਝ ਹੀ ਕੋਈ ਨਹੀਂ ਹੈਗੀ, ਜਿਹੜਾ ਹੈ ਹੀ ਮੈਂਟਲੀ ਪ੍ਰਮਾਤਮਾ ਨੇ ਕੋਈ ਉਹਨੂੰ ਕ- ਅਹ ਬਣਾ ਹੀ ਇਹੋ ਜਿਹਾ ਦਿੱਤਾ, ਤੇ ਉਹ ਉਹਦਾ ਕੀ ਕਸੂਰ ਉਹਦੇ ਵਿੱਚ? ਤੇ ਜਿਹਨੂੰ ਇਹੋ ਜਿਹਾ ਇਦਾਂ ਵੱਢ ਕੇ ਟੱਕ ਲਾ ਕੇ ਲਹੂ ਲਹਾਨ ਕਰਕੇ ਉੱਥੇ ਸੁੱਟਿਆ ਹੋਇਆ ਸੀ। ਤੇ ਉੱਥੋਂ ਦੇ ਵੀਰਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ, ਮੈਂ ਕਿਹਾ ਤੁਸੀਂ ਜਲਦੀ ਇਹਨੂੰ ਦਵਾਈ ਦਵਾਈ ਦਵਾਓ, ਅਸੀਂ ਪਹੁੰਚਦੇ ਹਾਂ। ਤੇ ਸਾਡੀ ਟੀਮ ਪਹੁੰਚੀ ਆ। ਆ ਦੇਖ ਹਾਲਾਤ ਦੇਖ ਸਕਦੇ ਤੁਸੀਂ, ਸਾਰੀਆਂ ਦੀਆਂ ਜਿਹੜੀਆਂ ਬਾਹਾਂ ਵੀ ਟੱਕ ਲੱਗੇ ਵੱਢਿਆ ਹੋਇਆ, ਲੱਤਾਂ ਦੇ ਵੀ ਟੱਕ ਲੱਗੇ ਵੱਢਿਆ ਹੋਇਆ। ਇਹ ਵਿਚਾਰਾ ਕਿਤੇ ਇਨਸਾਨ ਜਦੋਂ ਭੁੱਖ ਦਾ ਮਾਰਿਆ ਕਿਸੇ ਦੇ ਪਿੰਡ 'ਚ ਵੜ ਜਾਂਦਾ ਰਾਤ ਨੂੰ, ਜਾਂ ਕਿਤੇ ਕੋਈ ਰੋਟੀ ਨੂੰ ਕੋਈ ਲ- ਕਿਸੇ ਤੋਂ ਮੰਗਦਾ ਹੋਊਗਾ ਤੇ ਉਹ ਕੋਈ ਲੋਕ ਸਮਝ ਜਾਂਦੇ। ਅਸੀਂ ਤਦੇ ਅਪੀਲ ਕਰਦੇ ਹੁੰਦੇ ਆ, ਪਹਿਲਾਂ ਜਦੋਂ ਮਾਰਨ ਲੱਗੇ ਜਾਂ ਕੁਝ ਕਰਨ ਲੱਗੇ ਦੇਖ ਲਿਆ ਕਰੋ ਵੀ ਉਹ ਇਨਸਾਨ ਵਿਚਾਰਾ ਅ, ਮੰਦਬੁੱਧੀ ਤਾਂ ਨਹੀਂ ਹੈਗਾ, ਉਹ ਵਿਚਾਰਾ ਦਿਮਾਗ ਤੋਂ ਤਾਂ ਨਹੀਂ ਹੈਗਾ। ਪਹਿਲਾਂ ਉਹਨੂੰ ਕਦੋਂ ਇਹ ਤਾਂ ਨਹੀਂ ਦੇਖੋ ਵੀ ਉਹਨੂੰ ਕੁੱਟ ਮਾਰ ਕੇ ਉਹਦੀ ਪਹਿਲਾਂ ਰੋਟੀ ਪਾਣੀ ਦਾ, ਉਹਦਾ ਵਿਚਾਰੇ ਦਾ ਕੀ ਇੱਕ ਦੋ ਰੋਟੀਆਂ ਦੇ ਦਿਓ, ਭੁੱਖ ਦਾ ਮਾਰਿਆ ਉਹ ਵਿਚਾਰਾ ਪਿੰਡ ਨੂੰ ਜਾਂਦਾ ਤੇ ਪਿੰਡ 'ਚ ਲੋਕ ਸਮਝਦੇ ਚੋਰ ਆ ਜਾਂ ਕੋਈ ਐਵੇਂ ਵੜ ਗਿਆ ਜਾਂ ਕੋਈ ਚੋਰੀ ਕਰਨ ਆ ਗਿਆ, ਤੇ ਇਹ ਸਮਝ ਕੇ ਲੋਕ ਉਹਨੂੰ ਮਾਰ ਕਟਾਈ ਕਰਦੇ ਆ। ਹਾਲਾਤ ਹੁਣ ਇਹਦੀ ਹੁਣ ਜਾਂਚ ਦਾ ਵਿਸ਼ਾ ਆ ਵੀ ਇਹਨੂੰ ਕਿਉਂ ਇੰਨਾ ਵੱਢਿਆ ਹੋਇਆ। ਸਾਰੇ ਸਰੀਰ ਤੇ ਟੱਕ ਲੱਗੀ ਹੋਈ ਆ, ਸਾਰੇ ਸਰੀਰ ਤੇ ਜਿਵੇਂ ਟੱਕਾਂ ਦਾ ਪਤਾ ਲੱਗ ਜਾਂਦਾ। ਲਹੂ ਆ ਦੇਖ ਸਕਦੇ ਤੁਸੀਂ, ਲਹੂ ਸਾਰਾ ਸਟੇਚਰ ਚੋਣ ਡਿਆ, ਉਹ ਲਹੂਆਂ ਨਾਲ ਭਰਿਆ ਆ, ਸਾਰੇ ਲਹੂ ਨਾਲ ਭਰਿਆ। ਤੇ ਉਹ ਵਿਚਾਰਾ ਅਹ ਜਿਹੜੀਆਂ ਜਟਾਂ ਸਿਰ ਦੇ ਵਿੱਚ ਜਟਾਂ ਬਣੀਆਂ ਹੋਈਆਂ, ਆਪਣੇ ਬਾਰੇ ਕੱਖ ਨਹੀਂ ਦੱਸ ਰਿਹਾ ਹਜੇ ਤੱਕ। ਸਰੀਰ ਦੀਆਂ ਉੱਪਰੀਆਂ ਜਿਹੜੇ ਵਾਲ ਵੀ ਜਿਹੜੇ ਅਹ, ਜਟਾਂ ਬਣ ਗਈਆਂ ਵੀ ਮਾਰੇ ਆਪਣੇ ਬਾਰੇ ਕੱਖ ਨਹੀਂ ਦੱਸ ਰਿਹਾ, ਮੈਂ ਕਿੱਥੋਂ ਦਾ ਰਹਿਣ ਵਾਲਾ, ਕਿੱਥੇ ਦਾ ਨਹੀਂ ਆ। ਬਾਕੀ ਹੁਣ ਇਹਦੀ ਬਾਕੀ ਹਸਪੀਟਲ ਐਡਮਿਟ ਕਰਵਾਵਾਂਗੇ, ਬਾਕੀ ਦੇਖਾਂਗੇ, ਕਿਉਂਕਿ ਇਹਨੂੰ ਜਿਹੜੇ ਟੱਕ ਲੱਗੇ ਉੱਤੇ ਤਾਂ ਸਰਕਾਰੀ ਪਰਚਾ ਬਣਦਾ। ਹੁਣ ਸਿਵਲ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਇਹਨੂੰ ਐਡਮਿਟ ਕਰਵਾਵਾਂਗੇ ਤੇ ਜੋ ਤੇ ਕਾਨੂੰਨੀ ਕਾਰਵਾਈ ਜੋ ਵੀ ਹੋਊਗੀ ਕਾਨੂੰਨ ਦਾ ਸਹਾਰਾ ਲਵਾਂਗੇ ਤੇ ਬਾਕੀ ਦੇਖਾਂਗੇ ਇਹਦਾ ਪਰਿਵਾਰ ਕਿੱਥੋਂ ਆ। ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਮੈਂ ਇਹੀ ਅਪੀਲ ਕਰਦਾ ਨਾ, ਅੱਗੇ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਅਸੀਂ ਕਈ ਪਰਿਵਾਰਾਂ ਦੇ ਵਿੱਚ ਪਹੁੰਚ ਚੁੱਕੇ ਆ। ਇਹਨੂੰ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।